ਹਾਂ ਵੀ ਮਿੱਤਰੋ, ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਆ। ਅੱਜ ਆਪਾਂ ਲੈ ਕੇ ਆਏ ਆ ਤੁਹਾਡੇ ਲਈ Jhondeere 5310। ਇਹਦੇ ਮਗਰ land force da 7 ਫੁੱਟਾ ਰੋਟਾਵੇਟਰ ਮਿੱਤਰੋ। ਦਿਖਾਉਂਦੇ ਤੁਹਾਨੂੰ ਚਲਾ ਕੇ ਕੀ ਪਰਫਾਰਮੈਂਸ ਹੈ ਇਹਦੀ। ਚੱਲ ਵੀ ਮਿੱਤਰਾ, ਮਾਰਦੀ ਸੈਲਫ। ਲੀਵਰ ਦੋਨੇ ਥੱਲੇ ਕਰ ਦਿੰਦੇ ਮਿੱਤਰੋ। ਪਾਇਆ ਹੋਇਆ ਵਾਹਣ ਆ। ਇਧਰੋਂ ਏ, ਇਧਰੋਂ ਲਾਇਆ ਦੂਜਾ। 1550 ਚੱਕਰ ਆ ਮਿੱਤਰੋ। ਕਰੋ ਚੈੱਕ। ਮਾਸਾ ਮਾੜੇ ਜਿਹੇ ਚੱਕਰ ਤੋੜਿਆ ਮਿੱਤਰੋ ਇਹਨੇ, ਨਾ ਕੋਈ ਲੋਡ ਆ। ਪਾਇਆ ਹੋਇਆ ਵਾਹਣ ਆ। ਜਮਾਂ ਮਲਾਈ ਕਰਦਾ ਤੁਰਿਆ ਆਉਂਦਾ ਮਿੱਤਰੋ। ਲੀਵਰ ਇਹਦੇ ਦੋਨੇ ਥੱਲੇ ਨੇ। ਥੋੜੇ ਚੱਕਰ ਵਧਾਈਏ, ਮਲਾਈ ਥੋੜੀ ਜਿਹੀ ਘੱਟ ਕਰਦਾ ਮਿੱਤਰੋ ਕਰ। 16, 16.5 ਚੱਕਰ ਕਰਦੇ। ਘੱਟ ਆ ਗਈ। ਜਾਣ ਦੇ, ਬੈਕ ਆਪਾਂ ਧੁਰ ਤੋਂ ਲਾ ਕੇ ਲਿਆਵਾਂਗੇ। ਬਿਲਕੁਲ ਮਿੱਤਰੋ, ਬਿਲਕੁਲ ਥੱਲੇ। ਦੂਜਾ ਏ, ਕਰੋ ਚੈੱਕ ਪਿੱਛੇ ਮਲਾਈ। ਦੱਸੋ ਵੀਡੀਓ 'ਚ ਕਮੈਂਟ ਕਰਕੇ ਕਿਵੇਂ ਦੀ ਹੈਗੀ ਹੈ ਗੱਲਬਾਤ ਜੌਂਡੀਅਰ 'ਚ ਕਿ ਨਾ। ਆਪਾਂ ਨੂੰ ਜਿਹੜਾ ਗੱਲ ਵੀ ਬਹੁਤ ਵਧੀਆ ਲੱਗੀ ਜਿਹੜੀ ਇਹਦੀ। ਲੀਵਰ ਮਿੱਤਰੋ ਥੱਲੇ ਨੇ। ਬੀ ਲਾ ਕੇ ਦੇਖੀਏ ਕੀ ਪਰਫਾਰਮੈਂਸ ਆ ਇਹਦੀ। ਬੀ ਪਹਿਲਾਂ ਲਾ ਕੇ ਦੇਖਦੇ ਆ ਮਿੱਤਰੋ।
ਵੀ ਪਹਿਲੇ ਜੀ ਵਧੀਆ ਜ਼ਿਆਦਾ ਮਿੱਤਰੋ, ਥੋੜਾ ਤੋਂ ਵੱਧ ਆ, ਉਹ ਕੋਈ ਚੱਕਰ ਨਹੀਂ। ਆਪਾਂ ਥੋੜਾ ਜਿਹਾ ਘਰ ਤੇ ਆ ਗਏ, ਆਪਾਂ ਇਹ ਦੂਜੇ ਜੀ ਤੋਰਾਂਗੇ। ਅੱਠ ਵਾਲਾ ਥੋੜਾ ਜਿਹਾ ਦੂਰ ਰਹਿ ਗਿਆ ਮਿੱਤਰੋ। ਇਹ ਤੀਜਾ ਲਾਈਏ ਮਿੱਤਰੋ। ਦੇਖੋ ਮਿੱਤਰੋ, ਕੋਈ ਪਰਵਾਹ ਨਹੀਂ, ਚੱਕਰ ਚੁੱਕਰ ਤੋੜਨ ਦੀ ਵੀ ਨਹੀਂ ਕੋਈ ਪਰਵਾਹ ਝੋਟੇ ਨੂੰ ਮਿੱਤਰੋ। ਮੈਂ ਕਿਹਾ ਬਾਣ ਸੁੱਕਾ ਜਿਹੜੀ ਗੱਲ ਆ ਮਿੱਤਰੋ, ਉਹਨੂੰ ਗਿੱਲੇ 'ਚ ਵੀ ਚਲਾ ਕੇ ਦਿਖਾਵਾਂਗੇ ਆਪਾਂ। ਵਿੱਚ ਬਾਈ ਕਹਿਣਗੇ ਵਾਹਣ ਸੁੱਕਾ ਗਾ ਤਾਂ ਲਈ ਫਿਰਦੇ ਹੋ ਬਾਈ। ਵਿੱਚ ਦਾ ਕਰਕੇ ਜਿਹੜੇ ਵਿੱਚ ਟਰੈਕਟਰ ਨੇ ਉਹ ਸੁੱਕੇ 'ਚ ਵੀ ਨਹੀਂ ਖਿੱਚਦੇ ਗੇ। ਚਲੋ ਮਿੱਤਰੋ, ਮਿਲਦੇ ਆ ਅਗਲੇ ਵਲੌਗ 'ਚ। ਕਰ ਦਿਓ ਵੀਡੀਓ ਨੂੰ ਸ਼ੇਅਰ, ਦੱਸਿਓ ਕਿਵੇਂ ਲੱਗਿਆ। ਧੂੜੋ ਧੂੜ ਹੋ ਗਿਆ ਕਹਿੰਦੇ ਕੰਮ ਮਿੱਤਰੋ।